ਇੱਕ ਜੂਨ ਨੂੰ ਜਿਸ ਦਿਨ ਪੰਜਾਬ ਦੇ ਵਿੱਚ ਵੋਟਾਂ ਪਈਆਂ, ਉਸ ਦਿਨ ਵੱਡੇ ਲੀਡਰਾਂ ਦੇ, ਵੱਡੇ ਮਸ਼ਹੂਰ ਹਸਤੀਆਂ ਦੇ ਹੈਂ ਪੇਜਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਫੋਟੋਆਂ ਆਉਣ ਲੱਗੀਆਂ ਕਿ ਲਓ ਜੀ, ਭਗਵੰਤ ਮਾਨ ਨੇ ਆਪਣੀ ਧਰਮ ਪਤਨੀ ਨਾਲ ਵੋਟ ਪਾਈ, ਸੁਖ ਸੁਖਬੀਰ ਬਾਦਲ ਨੇ ਆਪਣੇ ਪਰਿਵਾਰ ਨਾਲ ਵੋਟ ਪਾਈ, ਪ੍ਰਨੀਤ ਕੌਰ ਆਪਣੇ ਪਰਿਵਾਰ ਨਾਲ ਗਈ, ਕੈਪਟਨ ਨਜ਼ਰ ਨਹੀਂ ਆਏ, ਹੈ ਨਾ ਜੀ? ਆ ਹਰਭਜਨ ਭੱਜੀ ਨੇ ਵੀ ਵੋਟ ਪਾਤੀ ਜੀ, ਹੈ ਨਾ? ਆ ਜੀ ਰਾਜਾ ਵੜਿੰਗ ਹੋਰੀਂ ਵੀ ਵੋਟ ਪਾ ਕੇ ਜੀ ਲੁਧਿਆਣੇ ਨੂੰ ਤੁਰ ਪਏ ਜੀ, ਹੈ ਨਾ? ਸਾਰਿਆਂ ਦੇ ਹਵਾਲੇ ਨਾਲ ਤਸਵੀਰਾਂ ਆ ਗਈਆਂ। ਉਹਨਾਂ ਤਸਵੀਰਾਂ 'ਚ ਇੱਕ ਤਸਵੀਰ ਆਈ ਕਿ ਰਾਘਵ ਚੱਢਾ ਨੇ ਮੋਹਾਲੀ 'ਚ ਵੋਟ ਪਾਈ। ਜੀ ਹਾਂ, ਰਾਘਵ ਚੱਢਾ ਦੀ ਮੋਹਾਲੀ 'ਚ ਵੋਟ ਪੈਣਾ, ਇਹਦਾ ਮਤਲਬ ਰਾਘਵ ਚੱਢਾ ਦੀ ਵੋਟ ਹੁਣ ਪੰਜਾਬ 'ਚ ਹੈ। ਤੇ ਜੇ ਰਾਘਵ ਚੱਢਾ ਰਾਜ ਸਭਾ ਮੈਂਬਰ ਹੈ ਤੇ ਫਿਰ ਉਹਨੂੰ ਪੰਜਾਬ 'ਚ ਵੋਟ ਲਿਆਉਣ ਦੀ ਕੀ ਕਾਹਲ ਪੈ ਗਈ ਸੀ? ਪਿਛਲੀ ਵਾਰ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਤਾਂ ਦਿੱਲੀ ਵੋਟ ਪਾ ਰਹੇ ਸੀ ਰਾਘਵ ਚੱਢਾ ਹੋਰੀਂ, ਇੱਥੇ ਵੋਟ ਪਾਉਣਾ। ਕੀ ਰਾਘਵ ਚੱਢਾ ਪੰਜਾਬ ਦੇ ਵਿੱਚੋਂ MLA ਦੀ ਚੋਣ ਲੜਨ ਜਾ ਰਹੇ ਨੇ?